ਇਹ ਕਰ ਦਿੰਦਾ ਮੈਂ।
ਹਾਂਜੀ, ਵਡਾਲਾ ਸਾਹਿਬ। ਨਹੀਂ, ਉਹ
ਉਹ ਚੱਲ ਰਿਹਾ ਪਿੱਛੇ।
ਕਰਕੇ ਵਿੱਚ।
ਹਾਂਜੀ।
ਹਾਂਜੀ, ਵਡਾਲਾ ਸਾਹਿਬ, ਅੱਜ ਬਠਿੰਡਾ ਆਏ ਹੋਗੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਿਸ਼ੇਸ਼ ਕਰਕੇ ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਬਠਿੰਡੇ ਦੀਆਂ ਸਿੱਖ ਸੰਗਤਾਂ ਤੇ ਕਿ ਜਦੋਂ ਵੀ ਪੰਜਾਬ ਦੇ ਪੰਥ ਦੀ ਗੱਲ ਤੁਰਦੀ ਹੈ, ਪੰਜਾਬ ਤੇ ਪੰਥ ਦੇ ਹੋਏ ਨੁਕਸਾਨ ਦੀ ਗੱਲ ਤੁਰਦੀ ਹੈ, ਹਰੇਕ ਪੰਜਾਬ ਤੇ ਪੰਥ ਦਰਦੀ ਦਾ ਧਿਆਨ ਕਿੱਥੇ ਜਾਂਦਾ ਹੈ? ਪੰਜ ਵਾਰ ਮੁੱਖ ਮੰਤਰੀ ਰਹਿਣ ਵਾਲੇ ਬਾਦਲ ਪਰਿਵਾਰ ਤੇ। ਉੱਥੇ ਜਾ ਕੇ ਫਿਰ ਪੁੱਛਿਆ ਜਾਂਦਾ ਹੈ, ਕਦੇ ਅਕਾਲ ਤਖਤ ਸਾਹਿਬ ਤੇ ਅਟੈਕ ਹੁੰਦੇ ਨੇ ਇਹਨਾਂ ਦੀ ਮਰਜ਼ੀ ਨਾਲ, ਕਦੇ ਅਠੱਤਰ ਚ ਤੇਰਾਂ ਬੰਦੇ ਸਿੰਘ ਮਾਰੇ ਜਾਂਦੇ ਨੇ ਇਹਨਾਂ ਦੀ ਮਰਜ਼ੀ ਨਾਲ, ਕਦੇ ਕਾਤਲਾਂ ਨੂੰ ਪੁਸ਼ਤ ਪਨਾਹੀ ਦਿੱਤੀ ਜਾਂਦੀ ਹੈ ਇਹਨਾਂ ਦੀ ਮਰਜ਼ੀ ਨਾਲ, ਕਦੇ ਨੌਜਵਾਨੀ ਮਰੀ, ਕਦੇ ਨਸ਼ਿਆਂ ਦੇ ਦਰਿਆ ਚੱਲੇ, ਕਦੇ ਸ਼੍ਰੋਮਣੀ ਕਮੇਟੀ ਦੇ ਟੁਕੜੇ ਹੋਏ, ਕਦੇ ਪੰਜਾਬ ਦੇ ਪਾਣੀ ਵਿਕੇ, ਕਦੇ ਧਰਤੀ ਬੇਲੋੜੀ ਬੇਲੋੜੀਆਂ ਛਾਉਣੀਆਂ ਸੜਕਾਂ ਦੇ ਵਿੱਚ ਉਪਜਾਊ ਜ਼ਮੀਨਾਂ ਬਰਬਾਦ ਹੋਈਆਂ, ਕਦੇ ਮਾਂ ਬੋਲੀ ਪੰਜਾਬੀ ਨਾਲ ਧੱਕੇ ਹੋਏ, ਕਦੇ ਪੰਜਾਬੀਅਤ ਨਾਲ ਧੱਕੇ ਹੋਏ, ਕਦੇ ਗੁਰੂ ਕੀਆਂ ਗੋਲਕਾਂ ਲੁੱਟੀਆਂ, ਗੁਰੂ ਕੇ ਇਤਿਹਾਸ ਵਿਗਾੜੇ, ਗੁਰੂ ਕੀਆਂ ਜ਼ਮੀਨਾਂ ਤੱਕ ਵੇਚ ਦਿੱਤੀਆਂ, ਇੱਥੋਂ ਤੱਕ ਨਿਗਰ ਗਏ ਕਿ ਬੇਅਦਬੀ ਕਾਂਡ ਵਾਪਰੇ, ਨੌਜਵਾਨਾਂ ਨੂੰ ਗੋਲੀਆਂ ਤੱਕ ਮਾਰੀਆਂ, ਜਿਹਨੂੰ ਕੀੜੀ ਤੁਰੀ ਜਾਂਦੀ ਪੰਜਾਬ 'ਚ ਦਿਸਦੀ ਸੀ, ਅਜੇ ਤੱਕ ਉਹ ਦੋਸ਼ੀ ਬਚਾਏ ਹੋਏ ਨੇ ਔਰ ਉਹਨਾਂ ਨੂੰ ਮਾਫੀਆਂ ਵੀ ਅਕਾਲ ਤਖਤ ਸਾਹਿਬ ਤੋਂ ਦਿੱਤੀਆਂ ਗਈਆਂ। ਅਕਾਲ ਤਖਤ ਸਾਹਿਬ ਦੇ ਅੱਜ ਢੱਠੇ ਹੋਏ ਦੇ ਬੋਰਡ ਪੂਰੀ ਦੁਨੀਆ ਇੱਥੇ ਪੰਜਾਬ ਚ ਲਾ ਕੇ ਕਿ ਉੱਨੀ ਸੌ ਚੁਰਾਸੀ ਨੂੰ ਦੇਖੋ ਕੀ ਵਾਪਰਿਆ। ਉਸੇ ਅਕਾਲ ਤਖਤ ਸਾਹਿਬ ਨੂੰ ਠੁੱਡ ਮਾਰਨ ਵਾਲਾ ਵੀ ਜੇ ਕੋਈ ਸੀ ਤੇ ਉਹ ਵੱਡਾ ਬਾਦਲ ਸੀ, ਜਿਹੜਾ ਨਰਕ ਦੀ ਪੌੜੀ ਚੜ੍ਹ ਚੁੱਕਾ ਹੈ। ਇਹ ਸਾਰਾ ਕੁਝ ਘਟਨਾਕ੍ਰਮ ਇਹਨਾਂ ਨੇ ਵਾਪਰਿਆ ਇਹਨਾਂ ਦੇ ਹੁਕਮਾਂ ਦੇ ਅੰਦਰ, ਰਾਜ ਦੇ ਅੰਦਰ। ਔਰ ਵੱਡੀ ਗੱਲ ਵਾਪਰੀ ਇਹਨਾਂ ਦੇ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚ। ਪਹਿਲਾਂ ਦੋ ਸੌ ਸਤਾਹਠ ਸੀ, ਫਿਰ ਤਿੰਨ ਸੌ ਅਠਾਈ ਸਰੂਪ ਚੋਰੀ ਵੇਚ ਦਿੱਤੇ ਗਏ, ਫਿਰ ਬੇਅਦਬੀ ਹੋਈ, ਇੱਕ ਸੌ ਪੱਚੀ ਪਾਵਨ ਸਰੂਪ ਬੇਅਦਬ ਹੋਏ। ਕਿੱਥੇ? ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਹੇਠ। ਇਹ ਸਾਰਾ ਘਟਨਾਕ੍ਰਮ ਵਾਪਰਿਆ। ਇਹਦੀ ਜਿਹੜੀ ਗਿਆਰਾਂ ਸੌ ਸਫ਼ਿਆਂ ਦੀ ਰਿਪੋਰਟ ਹੈ, ਉਹਦਾ ਤੱਤ ਸਾਰ ਇਹ ਹੈ, ਜਿਹੜੇ ਇਹਦਾ ਤੱਤ ਸਾਰ ਹੈ ਉਹ ਅਸੀਂ ਤੁਹਾਡੇ ਸੌਖਾ ਕਰਕੇ ਇਸ ਪੇਜ ਤੇ ਲਿਖਿਆ ਹੋਇਆ ਤਾਂ ਕਿ ਤੁਹਾਨੂੰ ਸੁਖਾਲਾ ਲੱਗੇ ਸਮਝਣ ਪੜ੍ਹਨ ਵਿੱਚ। ਟਾਈਮ ਹਰੇਕ ਬੰਦੇ ਕੋਲੇ ਹੈ ਨਹੀਂ। ਔਰ ਇਹ ਤਿੰਨ ਸੌ ਅਠਾਈ ਪਾਵਨ ਸਰੂਪ ਚੋਰੀ ਹੋਣੇ, ਦੋ ਲੱਖ ਚਾਰ ਹਜ਼ਾਰ ਪੰਜ ਸੌ ਛੱਤੀ ਅੰਗ ਲਾਪਤਾ ਹੋਣੇ, ਨੌ ਲੱਖ ਬਿਆਸੀ ਹਜ਼ਾਰ ਸੱਤ ਸੌ ਰੁਪਈਆ ਸਿਆਹੀ ਤੇ ਕਾਗਜ਼ ਦਾ ਖਾ ਜਾਣਾ, ਨੌ ਲੱਖ ਬਾਨਵੇਂ ਹਜ਼ਾਰ ਅੱਠ ਸੌ ਛਿਆਸੀ ਅੰਗ ਅਣਅਧਿਕਾਰਤ ਛਾਪ ਦੇਣੇ, ਇਹ ਸਾਰਾ ਘਟਨਾਕ੍ਰਮ ਬਾਦਲ ਕਿਆਂ ਦੀ ਰਹਿਨੁਮਾਈ ਹੇਠ ਹੋਇਆ। ਤੇ ਅਸੀਂ ਇਸ ਲਈ ਇਹਦੇ ਇਨਸਾਫ ਲਈ ਚਾਰ ਸਾਲਾਂ ਤੋਂ ਮੋਰਚਾ ਲਾਈ ਬੈਠੇ ਪੰਥਕ ਹੋਕੇ ਦੇ ਰੂਪ ਵਿੱਚ। ਨਾ ਸਾਨੂੰ ਇਨਸਾਫ ਕਿਸੇ ਬੀਜੇਪੀ ਨੇ ਦਿੱਤਾ, ਨਾ ਇਨਸਾਫ ਸਾਨੂੰ ਕਿਸੇ ਕਾਂਗਰਸ ਕੈਪਟਨ ਚੰਨੀ ਵਰਗਿਆਂ ਨੇ ਦਿੱਤਾ ਤੇ ਨਾ ਅੱਜ ਦੀ ਕਿਸੇ ਸਰਕਾਰ ਨੇ ਦਿੱਤਾ। ਅਸੀਂ ਬਠਿੰਡਾ ਦੇ ਆਜ਼ਾਦ ਉਮੀਦਵਾਰ ਬੇਨਤੀ ਕਰਾਂਗੇ ਆਜ਼ਾਦ ਵੋਟਰਾਂ ਨੂੰ, ਇੱਥੇ ਬੀਬੀ ਸਿਮਰਤ ਕੌਰ ਬਾਦਲਾਂ ਦੀ ਖੜੀ ਤੇ ਜਿਨ੍ਹਾਂ ਨੇ ਪੰਜਾਬ ਤੇ ਪੰਥ ਮਾਂਜਿਆ ਨਾ, ਬਠਿੰਡੇ ਵਾਲਿਓ, ਇੱਕ ਜੂਨ ਨੂੰ ਇਹ ਬਾਦਲ ਟੱਬਰ ਨੂੰ ਐਵੇਂ ਮਾਂਜਿਓ ਜਿਵੇਂ ਨਿਹੰਗ ਸਿੰਘ ਮਾਂਜਦੇ ਆ। ਚਾਹੇ ਬਾਟੇ ਮਾਂਜਦੇ ਨੇ, ਚਾਹੇ ਮਨ ਮਾਂਜਦੇ ਨੇ, ਚਾਹੇ ਉਹ ਤਨ ਮਾਂਜਦੇ ਨੇ ਤੇ ਚਾਹੇ ਜ਼ਬਰ ਤੇ ਜ਼ੁਲਮ ਨੂੰ ਮਾਂਜ ਕੇ ਰੱਖ ਦਿੰਦੇ ਆ, ਉਵੇਂ ਮਾਂਜਿਓ ਉਹਨਾਂ ਨੂੰ। ਇਹਨਾਂ ਦੀਆਂ ਆਟਾ ਦਾਲ ਸਕੀਮਾਂ ਪਿੱਛੇ ਨਾ ਜਾਇਓ। ਇਹ ਬੰਦੀ ਸਿੰਘਾਂ ਦੇ ਹੱਕ 'ਚ ਦਿੱਲੀ 'ਚ ਉਹਨਾਂ ਨੂੰ ਅੱਤਵਾਦੀ ਦੱਸਦੇ ਨੇ, ਇੱਥੇ ਆ ਕੇ ਬੰਦੀ ਸਿੰਘਾਂ ਦੇ ਡਰਾਮੇ ਕਰਦੇ ਆ। ਕੇਂਦਰ 'ਚ ਜਾ ਕੇ ਐਮਐਸਪੀ ਦੇ ਵਿਰੋਧ 'ਚ ਭੁਗਤਦੇ ਨੇ, ਕਿਸਾਨ ਮਾਰੂ ਉਹ ਜਿਹੜੇ ਕਾਨੂੰਨ ਸੀ ਉਹਨਾਂ ਦੇ ਹੱਕ 'ਚ ਭੁਗਤੇ, ਇੱਥੇ ਆ ਕੇ ਕਿਸਾਨੀ ਹਿੱਤਾਂ ਲਈ ਡਰਾਮੇ ਕਰਨ ਲੱਗ ਗਏ। ਇਸ ਲਈ ਇੱਕ ਜੂਨ ਨੂੰ ਖਾਸ ਕਰਕੇ ਬੀਬੀ ਸਿਮਰਤ ਕੌਰ ਇੱਥੋਂ ਨਹੀਂ ਜਿੱਤਣੀ ਚਾਹੀਦੀ। ਸਾਰਿਆਂ ਨੂੰ ਬੇਨਤੀ ਕਰਦਾ ਔਰ ਆਜ਼ਾਦ ਉਮੀਦਵਾਰ ਤੁਹਾਨੂੰ ਇਕੱਲੇ ਬਠਿੰਡੇ 'ਚ ਹੀ ਨਹੀਂ, ਪੂਰੇ ਪੰਜਾਬ 'ਚ ਜਿਹੜੇ ਤੁਹਾਨੂੰ ਚੰਗੇ ਲੱਗਦੇ ਨੇ ਆਟਾ ਦਾਲ ਸਕੀਮਾਂ ਤੋਂ ਹਟ ਕੇ, ਉਹਨਾਂ ਵਾਸਤੇ ਮੈਂ ਬੇਨਤੀ ਕਰਨ ਆਇਆ ਹਾਂ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਤਾਂ ਕਿ ਆਜ਼ਾਦ ਸੋਚ ਆਜ਼ਾਦ ਜਿੱਤਣਗੇ ਤੇ ਪੰਜਾਬ ਦੀ ਗੱਲ ਲੋਕ ਸਭਾ 'ਚ ਕੀਤੀ ਜਾ ਸਕੂਗੀ। ਆਜ਼ਾਦ ਜਿਤਾਓ, ਪੰਜਾਬ ਬਚਾਓ, ਬੀਬੀ ਸਿਮਰਤ ਕੌਰ ਨੂੰ ਇੱਥੋਂ ਹਰਾਓ। ਇਹ ਤਿੰਨ ਸੌ ਅਠਾਈ ਸਰੂਪਾਂ ਦੇ ਚੋਰ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਚੋਰੀ ਵੇਚ ਕੇ ਖਾ ਗਏ ਹੋਣ, ਇਹ ਪੰਜਾਬ ਦੇ ਕਿੰਨੇ ਕੁ ਹਿਤੈਸ਼ੀ ਹੋਣਗੇ, ਇਹ ਤੁਹਾਡੇ ਸਾਹਮਣੇ ਹੈ। ਇਸ ਲਈ ਵਾਰ-ਵਾਰ ਇਹ ਤੁਹਾਨੂੰ ਅਸੀਂ ਅੱਜ ਮਹਾਰਾਜ ਜੀ ਲਈ ਹਾ ਦਾ ਨਾਅਰਾ ਮਾਰਨ ਵਾਸਤੇ ਇੱਥੇ ਬੇਨਤੀ ਕਰਨ ਵਾਸਤੇ ਆਏ ਹਾਂ। ਔਰ ਨਾਲੇ ਵੀ ਬੇਨਤੀ ਕਰਾਂਗਾ, ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਸ਼ਹੀਦੀ ਦਿਹਾੜੇ ਦੇ ਉਹ ਦਿਨ ਨੇ ਜਿਹੜੇ ਅੱਲੇ ਜ਼ਖਮ ਨੇ, ਨਾ ਭੁੱਲਣ ਯੋਗ ਨਾ ਬਖਸ਼ਣ ਯੋਗ। ਸਾਰਿਆਂ ਨੂੰ ਬੇਨਤੀ ਕਰਾਂਗਾ ਉਸ ਦਾ ਵੀ ਧਿਆਨ ਰੱਖਿਓ। ਜਿੱਤ ਹਾਰ ਦੀ ਖੁਸ਼ੀ ਨੂੰ ਲੈ ਕੇ ਉਹ ਢੱਠਾ ਹੋਇਆ ਅਕਾਲ ਤਖਤ ਸਾਹਿਬ ਕਿਤੇ ਭੁੱਲ ਨਾ ਜਾਇਓ, ਮੁਆਵਜ਼ੇ ਦੇ ਚੱਕਰ 'ਚ ਨਾ ਪੈ ਜਿਓ। ਇਨਸਾਫ ਲਈ ਲੜਨਾ ਹੈ, ਇਨਸਾਫ ਲਈ ਲੜਾਂਗੇ। ਤੇ ਵਾਰ-ਵਾਰ ਬੇਨਤੀ ਕਰਾਂਗਾ, ਆਜ਼ਾਦ ਜਿਤਾਓ, ਪੰਜਾਬ ਬਚਾਓ।
ਬਠਿੰਡੇ ਤੋਂ ਬੀਬੀ ਸਿਮਰਤ ਨੂੰ ਜ਼ਰੂਰ ਹਰਾਓ। ਇਹਨਾਂ ਦੀ ਹਾਰ ਹੀ ਪੰਜਾਬ ਦੀ ਜਿੱਤ ਹੋਊ, ਇਹਨਾਂ ਦਾ ਬੀਜ ਨਾਸ ਹੋਊ ਤੇ ਪੰਜਾਬ ਦਾ ਬੀਜ ਬਚਣਾ ਹੈ, ਨਹੀਂ ਤਾਂ ਪੰਜਾਬ ਵੀ ਫਿਰ ਇੱਕ ਦੁਨੀਆ ਦੇ ਨਕਸ਼ੇ ਤੋਂ ਇੱਕ ਦਿਨ ਮਿਟ ਜਾਊ। ਸ਼੍ਰੋਮਣੀ ਕਮੇਟੀ ਦੇ ਚਾਰ ਟੁਕੜੇ ਇਹਨਾਂ ਲੋਕਾਂ ਨੇ ਕੀਤੇ ਆ, ਅੱਜ ਉਹ ਵੀ ਕਿੱਧਰ ਨੂੰ ਬਿਖਰ ਗਈ। ਇਸ ਲਈ ਵਾਰ-ਵਾਰ ਮੈਂ ਤੁਹਾਨੂੰ ਇੱਥੇ ਬਠਿੰਡੇ ਦੇ ਆਜ਼ਾਦ ਉਮੀਦਵਾਰਾਂ ਨੂੰ ਇਹ ਬੇਨਤੀ ਕਰਨ ਆਇਆ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਉਹਦੇ ਵਿੱਚ ਹੀ ਉਹਨਾਂ ਨੇ ਆਪਦੇ ਜਿਹੜੇ ਕੈਂਡੀਡੇਟ ਖੜੇ ਕਰ ਦਿੱਤੇ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਵਿਰੋਧ ਵਿੱਚ ਕੋਈ ਨਹੀਂ ਖੜਾ ਕਰਦਾ। ਵਿਰੋਧ ਵਿੱਚ ਉਹ ਖੜੇ ਹੁੰਦੇ ਨੇ, ਮੰਨ ਲਓ ਤੁਸੀਂ ਪਹਿਲਾਂ ਖੜੇ ਸੀ ਤੇ ਮੈਂ ਬਾਅਦ ਵਿੱਚ ਤੁਹਾਡੇ ਵਿਰੋਧ 'ਚ ਖੜਾ ਹੋ ਗਿਆ। ਜਾਣ ਬੁੱਝ ਕੇ ਕਿਸੇ ਨੂੰ ਵਿਰੋਧੀ ਕਹਿਣਾ ਠੀਕ ਗੱਲ ਨਹੀਂ। ਫਿਰ ਉਹਨੂੰ ਕਹਿਣਾ ਜਿਹੜਾ ਬੰਦਾ ਤੀਹ ਸਾਲ ਤੋਂ ਤੁਹਾਡਾ ਪ੍ਰਚਾਰ ਕਰਦਾ ਰਿਹਾ ਹੋਵੇ, ਉਹਨੂੰ ਭੰਡਣਾ, ਜਿਹਨੇ ਗੁਰੂ ਪੰਥ ਗ੍ਰੰਥ ਦੀ ਖਾਤਰ ਦਰਬਾਰ ਸਾਹਿਬ ਵਰਗੀਆਂ ਨੌਕਰੀਆਂ ਵੀ ਆਪਣੀਆਂ ਦਾਅ ਤੇ ਲਾ ਦਿੱਤੀਆਂ ਹੋਣ, ਉਹਨਾਂ ਨੂੰ ਭੰਡਣਾ ਇਹ ਠੀਕ ਨਹੀਂ। ਫਿਰ ਅਸੀਂ ਪਹਿਲਾਂ ਜਾ ਕੇ ਪੁੱਛਿਆ, ਤੁਸੀਂ ਖੜ ਰਹੇ ਹੋ ਕਿ ਨਹੀਂ? ਜਦੋਂ ਜਵਾਬ ਕੋਈ ਨਹੀਂ ਮਿਲਿਆ, ਉਡੀਕ ਕਰਨ ਤੋਂ ਬਾਅਦ ਦਸ ਪੰਦਰਾਂ ਦੀ ਦਿਨਾਂ ਦੀ, ਫਿਰ ਜਾ ਕੇ ਸੱਤ ਤਰੀਕ ਨੂੰ ਭਾਈ ਬਹਾਦਰ ਸਿੰਘ ਹੋਣਾਂ ਨੇ ਕਾਗਜ਼ ਭਰੇ ਨੇ ਤੇ ਉਦੋਂ ਬਾਅਦ ਬਾਰਾਂ ਤਰੀਕ ਨੂੰ ਅਗਰ ਜੇ ਭਰਨੇ ਸੀ, ਦੱਸਣ 'ਚ ਕੀ ਹਰਜ ਸੀ? ਬਿਠਾਉਣਾ ਹੀ ਸੀ, ਦਾਬੇ ਮਾਰਨ ਦੀ ਕੀ ਲੋੜ ਸੀ? ਕਿਸੇ ਨੂੰ ਗਦਾਰ ਕਹਿਣ ਦੀ ਕੀ ਲੋੜ ਸੀ? ਪਿਆਰ ਨਾਲ ਵੀ ਗੱਲ ਕਰਕੇ ਬੈਠੇ ਜਾ ਸਕਦੇ ਸੀਗੇ। ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਤੋਂ ਭੱਜਦੇ ਕਿਉਂ ਆ? ਇੱਕ ਬੰਨੇ ਅਰਦਾਸ ਨੂੰ ਕਹਿੰਦੇ ਹੋ ਅਰਦਾਸ ਕਰਕੇ ਮੁਕਰਨਾ ਨਹੀਂ ਚਾਹੀਦਾ, ਦੂਜੇ ਬੰਨੇ ਅਰਦਾਸ ਕਰਕੇ ਬੈਠੇ ਹੋਏ ਨੂੰ ਮੁਕਰਾਉਣ ਦੀ ਗੱਲ ਕਰਨੀ, ਇਹ ਗੱਲ ਕਿੰਨੀ ਕੁ ਸਹੀ ਹੈ? ਰਹੀ ਗੱਲ ਖਡੂਰ ਸਾਹਿਬ ਦੀ, ਉੱਥੇ ਵੀ ਅਸੀਂ ਪਹਿਲਾਂ ਬੀਬੀ ਪਰਮਜੀਤ ਕੌਰ ਖਾਲਸਾ ਜਿਹੜੇ ਖਾਲੜਾ ਜੀ ਹੈ ਉਹਨਾਂ ਕੋਲ ਗਏ। ਉਦੋਂ ਬਾਅਦ ਅਸੀਂ ਸ਼ਹੀਦ ਭਾਈ ਜਨਰਲ ਸ਼ਬੇਗ ਸਿੰਘ ਦੇ ਭਰਾਤਾ ਭਾਈ ਬੇਅੰਤ ਸਿੰਘ ਕੋਲੇ ਗਏ, ਪਰ ਸਾਡੇ ਤੋਂ ਪਹਿਲਾਂ ਖਡੂਰ ਸਾਹਿਬ ਅਨਾਉਂਸ ਹੋ ਚੁੱਕਾ ਸੀ, ਇਸ ਲਈ ਅਸੀਂ ਖਡੂਰ ਸਾਹਿਬ ਨਹੀਂ ਬੰਦਾ ਖੜਾ ਕੀਤਾ। ਇੱਥੇ ਵੀ ਹੋ ਸਕਦਾ ਸੀਗਾ, ਪਰ ਜਦੋਂ ਤੀਰ ਕਿਤੇ ਨਿਕਲ ਜਾਂਦਾ ਹੈ, ਅਰਦਾਸ ਕਰਕੇ ਅੱਗੇ ਬੰਦਾ ਤੁਰ ਪੈਂਦਾ ਹੈ, ਫਿਰ ਕੀਤੀ ਹੋਈ ਅਰਦਾਸ ਨੂੰ ਕਦੇ ਵਾਪਸ ਨਹੀਂ ਕੀਤਾ ਜਾ ਸਕਦਾ।
ਫਰੀਦਕੋਟ ਗੱਲ ਚੱਲ ਰਹੀ ਹੈ ਨਾ ਵੀ ਤੁਸੀਂ ਵੱਡਾ ਦਿਲ ਵੀ ਕਰ ਸਕਦੇ ਹੋ ਪੰਥਕ ਹਿੱਤਾਂ ਦੇ ਲਈ, ਕਿਉਂਕਿ ਜਿਹੜੀ ਹੁਣ ਵੀ ਉੱਥੇ ਹਵਾ ਜਾਂ ਸਰਕਾਰੀ ਰਿਪੋਰਟ ਆ, ਉਹਦੇ ਵਿੱਚ ਭਾਈ ਕਰਮ ਸਿੰਘ ਅੱਗੇ ਚੱਲ ਰਹੇ ਆ।
ਵੱਡਾ ਦਿਲ, ਵੱਡਾ ਦਿਲ ਇੱਥੇ ਦੇਖੋ, ਮੈਂ ਵਾਰ-ਵਾਰ ਬੇਨਤੀ ਕਰਾਂਗਾ, ਸ਼ਹੀਦ ਪਰਿਵਾਰ ਤੇ ਸ਼ਹੀਦ ਉਹਨਾਂ ਦੇ ਨਾਂ ਤੇ ਮੋਹਰਾ ਬਣਾ ਕੇ ਰਾਜਨੀਤੀ ਨਾ ਕੀਤੀ ਜਾਏ ਪਲੀਜ਼।
ਕੀ ਉਹਨਾਂ ਦਾ ਸ਼ਹੀਦ ਪਰਿਵਾਰ।
ਰਹੀ ਗੱਲ ਵੱਡੇ ਦਿਲ ਦੀ, ਇਦੋਂ ਵੱਡਾ ਦਿਲ ਹੋਰ ਕਿਹੜਾ ਹੋਊ? ਜਿਹੜਾ ਤਿੰਨ ਸੌ ਅਠਾਈ ਸਰੂਪਾਂ ਤੋਂ ਮੁੱਕਰ ਰਿਹਾ ਹੈ, ਉਹ ਦਿਲ ਵੱਡਾ ਨਹੀਂ ਹੋ ਸਕਦਾ। ਤਿੰਨ ਸੌ ਅਠਾਈ ਸਰੂਪਾਂ ਤੇ ਖੜ੍ਹ ਹੀ ਨਹੀਂ ਰਹੇ, ਔਰ ਮੁਸਲਮਾਨ ਵੀ ਚੰਗਾ ਸੀ ਯਾਰ ਇਹਨਾਂ ਨਾਲੋਂ ਤਾਂ। ਸਾਹਿਬਜ਼ਾਦਿਆਂ ਦੀ ਮੌਤ ਨੂੰ ਵੇਖ ਕੇ ਹਾ ਦਾ ਨਾਰਾ ਮਾਰ ਗਿਆ ਸੀ। ਇੱਥੇ ਤੇ ਗੁਰੂ ਹੈ, ਗੁਰੂ ਗ੍ਰੰਥ ਸਾਹਿਬ।
ਅੰਮ੍ਰਿਤਪਾਲ ਸਿੰਘ ਤੋਂ ਉਹ ਤਾਂ ਸਿੱਖੀ ਦਾ ਪ੍ਰਚਾਰ ਕਰ ਰਹੇ ਸੀਗੇ, ਜੇ ਉਹਨਾਂ ਦੇ ਹੱਕ 'ਚ ਜੇ ਹੋ ਜਾਂਦਾ, ਕਿਉਂਕਿ ਸਿੰਘਾਂ ਤੇ ਐਨਐਸਏ ਲਾ ਲਾ ਕੇ ਅੰਦਰ ਧੱਕਿਆ ਜਾਂਦਾ ਹੈ, ਜੇ ਉਸ ਨੂੰ ਜਿਤਾਇਆ ਜਾਂਦਾ।
ਭਾਈ ਸਾਹਿਬ ਜੀ, ਦੇਖੋ ਜਿੱਥੇ ਹਾਂ ਜਿੱਥੇ ਐਨਐਸਏ ਦੀ ਗੱਲ ਹੈ, ਵਿਰੋਧ ਹੈ। ਰਹੀ ਗੱਲ ਖਡੂਰ ਸਾਹਿਬ, ਮੈਂ ਫਿਰ ਬੇਨਤੀ ਕਰ ਰਿਹਾ, ਉੱਥੇ ਬੰਦਾ ਸਾਡਾ ਨਹੀਂ ਖੜਾ ਹੈਗਾ। ਔਰ ਰਹੀ ਗੱਲ, ਫਿਰ ਬੇਨਤੀ ਕਰਦੇ ਹਾਂ, ਤਿੰਨ ਸੌ ਅਠਾਈ ਸਰੂਪ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਤੋਂ ਉੱਤੇ ਕੁਛ ਨਹੀਂ। ਜਿਹੜੇ ਬੰਦੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਇੱਥੇ ਨਹੀਂ ਕਰ ਰਹੇ, ਉਹ ਲੋਕ ਸਭਾ 'ਚ ਨਹੀਂ ਕਰਨਗੇ। ਤੇ ਜਿਹੜੇ ਲੋਕ ਸਭਾ 'ਚ ਨਹੀਂ ਕਰ ਰਹੇ, ਇਹਨਾਂ ਨਾਲੋਂ ਫਿਰ ਕਾਂਸ਼ੀ ਰਾਮ ਨੂੰ ਕੀ ਆਖੋਗੇ ਤੁਸੀਂ, ਪੰਥਕ ਕਿ ਗੈਰ ਪੰਥਕ? ਕਾਂਸ਼ੀ ਰਾਮ ਨੂੰ ਪੱਤਰਕਾਰ ਨੇ ਪੁੱਛਿਆ ਸੀ, ਕਾਂਸ਼ੀ ਰਾਮ ਜੀ ਤੁਹਾਡਾ ਸੰਵਿਧਾਨ? ਕਹਿੰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮੇਰਾ ਸੰਵਿਧਾਨ ਉਹ ਆ। ਉਹ ਕਿਉਂ? ਕਹਿੰਦੇ ਉਹ ਸਮੁੱਚੀ ਮਾਨਵਤਾ ਨੂੰ ਆਪਣੇ ਕਲਾਵੇ 'ਚ ਲਈ ਬੈਠਾ, ਤੇ ਸਾਡੀ ਨਜ਼ਰ 'ਚ ਅੱਜ ਗੁਰੂ ਗ੍ਰੰਥ ਸਾਹਿਬ ਨਹੀਂ, ਕੁਛ ਹੋਰ ਹੈ। ਇਸ ਲਈ ਖਿਮਾ ਕਰਿਓ, ਪਹਿਲ ਇਹਦੇ ਆਧਾਰ ਤੋਂ ਇੱਥੋਂ ਸ਼ੁਰੂ। ਜਿਹੜੇ ਗੁਰੂ ਤੋਂ ਭਗੌੜੇ ਹੋ ਗਏ ਭਾਈ ਸਾਹਿਬ, ਉਹ ਤੁਹਾਡੀਆਂ ਪ੍ਰਾਪਤੀਆਂ ਨਹੀਂ ਦੇਖਣਗੇ। ਵਾਰ-ਵਾਰ ਬੇਨਤੀ ਕਰਦਾ, ਜਿਹੜਾ ਗੁਰੂ ਸਭ ਤੋਂ ਸ਼ਿਖਰ ਗੁਰੂ ਹੈ, ਤੇ ਗੁਰੂ ਦੀ ਹਜ਼ੂਰੀ ਚ ਅਰਦਾਸ ਕਰਕੇ ਮੁੱਕਰ ਜਾਣਾ, ਗੁਰੂ ਤੋਂ ਮੂੰਹ ਫੇਰ ਲੈਣਾ। ਔਰ ਸਿਕੰਦਰ ਵੀ ਡਾਕੂ ਗਿਣਿਆ ਜਾਂਦਾ ਹੈ, ਪਰ ਸਿਕੰਦਰ ਇੱਕ ਵਾਰੀ ਕਿਸੇ ਮੁਹਿੰਮ ਤੇ ਚੜ੍ਹਿਆ, ਉਹਦੇ ਗੁਰੂ ਨੇ ਕਹਿ ਦਿੱਤਾ ਸੀਗਾ ਕਿ ਅੱਗੇ ਦਰਿਆ ਗਹਿਰਾ ਹੈ, ਪਹਿਲਾਂ ਮੈਂ ਜਾਣਾ, ਤੂੰ ਪਿੱਛੇ ਮੁੜ ਜੀਂ ਜੇ ਮੈਂ ਰੁੜ ਗਿਆ। ਉਹਨੇ ਆਪਣੇ ਗੁਰੂ ਦੀ ਬਾਂਹ ਫੜ ਲਈ ਸੀ, ਕਹਿੰਦਾ ਭਾਵੇਂ ਮੈਂ ਧਾਵਾ ਬੋਲਣ ਚੱਲਿਆ, ਪਰ ਜੇ ਗੁਰੂ ਰੁੜ ਗਿਆ ਤੇ ਲੱਖ ਲਾਹਨਤ ਹੈ ਇਹੋ ਜਿਹੇ ਰਾਜੇ ਬਣਨ ਤੇ। ਕਹਿੰਦੇ ਗੁਰੂ ਨਹੀਂ, ਪਹਿਲਾਂ ਸਿਕੰਦਰ ਜਾਊ, ਸਿਕੰਦਰ ਰੁੜ ਗਿਆ ਤੇ ਗੁਰੂ ਪਿੱਛੇ ਮੁੜ ਜਾਏ, ਨਵਾਂ ਸਿਕੰਦਰ ਪੈਦਾ ਕਰ ਲਵੇ, ਪਰ ਮੈਂ ਗੁਰੂ ਨੂੰ ਨਹੀਂ ਜਾਣ ਦੇਣਾ। ਇਹ ਕਿਹੋ ਜਿਹੀ ਰਾਜਨੀਤੀ ਹੈ? ਗੁਰੂ ਦੀ ਬਲੀ ਲੈਣਾ ਚਾਹੁੰਦੀ ਹੈ, ਪਰ ਕੁਰਸੀ ਦੀ ਬਲੀ ਨਹੀਂ ਦੇਣਾ ਚਾਹੁੰਦੀ।
ਤੁਸੀਂ ਲੇਟ ਪਹੁੰਚੇ ਹੋ, ਮੈਨੂੰ ਐਂ ਲੱਗਦਾ ਵੀ ਪਹਿਲਾਂ ਆ ਕੇ ਇਸ ਤਰ੍ਹਾਂ ਪ੍ਰਚਾਰ ਕਰਨਾ ਚਾਹੀਦਾ ਸੀ ਜਮਾਂ ਐਨ ਸਿਰੇ ਤੇ ਪਹੁੰਚੇ।
ਕਿੱਥੇ ਭਾਈ ਸਾਹਿਬ, ਤੁਸੀਂ ਵੀ ਤੇ ਕਰ ਸਕਦੇ ਸੀ, ਮੇਰੇ ਇਕੱਲੇ ਨਾਲ ਮੈਂ ਠੇਕਾ ਥੋੜ੍ਹੀ ਲਿਆ। ਤੁਸੀਂ ਵੀ ਤੇ ਸਿੱਖ ਹੋ, ਤੁਸੀਂ ਵੀ ਮਨੁੱਖ ਹੋ, ਔਰ ਮੇਰੇ ਤੋਂ ਵੱਧ ਤੁਸੀਂ ਲੋਕਾਂ 'ਚ ਵਿਚਰਦੇ ਹੋ, ਹਨਾ।
ਨਹੀਂ, ਤੁਸੀਂ ਹੁਣ ਵੀ ਆਏ।
ਮੈਂ ਤੇਰਾਂ ਹਜ਼ਾਰ ਪਿੰਡਾਂ 'ਚ ਕਿਵੇਂ ਜਾਊਂ? ਮੇਰੇ ਕੋਲ ਬੰਦੇ ਹੈ ਨਹੀਂ, ਇੰਨੇ ਸਾਧਨ ਹੈ ਨਹੀਂ, ਇੰਨੇ ਪੈਸੇ ਹੈ ਨਹੀਂ। ਆ ਆਜ਼ਾਦ ਬਿਰਤੀ ਦੇ ਲੋਕ ਨੇ ਜਿਹੜੇ ਗੁਰੂ ਤੇ ਪੰਥ ਤੇ ਪੰਜਾਬ ਨੂੰ ਪਿਆਰ ਕਰਨ ਵਾਲੇ ਆ, ਇਹਨਾਂ ਦੇ ਸਿਰ ਤੇ ਮੈਂ ਲੜ ਰਿਹਾ ਹਾਂ। ਔਰ ਇੰਨੀਆਂ ਸਮੱਸਿਆਵਾਂ ਦੇ ਬਾਵਜੂਦ ਨਾ ਮੈਂ ਅਹਿਸਾਨ ਕਰ ਰਿਹਾ, ਨਾ ਮੈਂ ਨਿਰਾਸ਼ਾਵਾਦੀ ਹਾਂ, ਤੇ ਨਾ ਮੈਂ ਕੋਈ ਕਿਸੇ ਕਿਸਮ ਦਾ ਇਹ ਸਮਝਦਾ ਕਿ ਮੇਰੇ ਤੇ ਬੋਝ ਹੈ। ਤੇ ਤੁਹਾਡੇ ਮੈਂ ਬਿਲਕੁਲ ਸੰਤੁਸ਼ਟ ਨਹੀਂ ਜੀ, ਇਸੇ ਕਰਕੇ ਤੇ ਅਸੀਂ ਆਜ਼ਾਦ ਉਮੀਦਵਾਰਾਂ ਦੀ ਗੱਲ ਕਰ ਰਹੇ ਹਾਂ ਕਿ ਉਹਨਾਂ ਨੂੰ ਜਿਤਾਓ।
ਕਿੰਨਾ ਕੁ ਸੰਤੁਸ਼ਟ ਹੋ?
ਅਸੀਂ ਇਹਨਾਂ ਕਿਸੇ ਤੋਂ ਸੰਤੁਸ਼ਟ ਨਹੀਂ। ਪੰਜਾਬ ਕਾਂਗਰਸ ਦਾ ਬਣਿਆ, ਪੰਜਾਬ ਅਕਾਲੀ ਬੀਜੇਪੀ ਦਾ ਬਣਿਆ, ਪੰਜਾਬ ਆਮ ਆਦਮੀ ਪਾਰਟੀ ਦਾ ਬਣਿਆ, ਪਰ ਖਿਮਾ ਕਰਿਓ ਇਹਨਾਂ ਚੋਂ ਪੰਜਾਬ ਦਾ ਕੋਈ ਨਹੀਂ ਬਣਿਆ। ਇਸ ਲਈ ਅਸੀਂ ਆਜ਼ਾਦ ਉਮੀਦਵਾਰਾਂ ਦੀ ਗੱਲ ਕਰ ਰਹੇ ਹਾਂ ਵੀ ਤੇਰਾਂ ਹਲਕਿਆਂ ਦੇ ਵਿੱਚ ਜਿਹੜੇ ਬੰਦੇ ਤੁਹਾਨੂੰ ਚੰਗੇ ਲੱਗਦੇ ਆ, ਇਹ ਨਹੀਂ ਮੈਂ ਕਹਿ ਰਿਹਾ ਸਾਨੂੰ ਵੋਟ ਪਾਓ, ਜਿਹੜੇ ਤੁਹਾਨੂੰ ਆਜ਼ਾਦ ਚੰਗੇ ਲੱਗਦੇ ਆ ਤੁਸੀਂ ਉਹਨਾਂ ਨੂੰ ਸਪੋਰਟ ਕਰਨਾ।
ਤੁਸੀਂ ਅਕਾਲੀ ਦਲ ਨੂੰ ਨਿਸ਼ਾਨੇ ਤੇ ਲਿਆ।
ਆਜ਼ਾਦ ਉਮੀਦਵਾਰ।
ਅਕਾਲੀ ਦਲ ਨੂੰ ਸੁਖਬੀਰ ਸਿੰਘ ਬਾਦਲ ਨੇ ਚੋਣ ਪੱਤਰ ਵੀ ਜਾਰੀ ਕੀਤਾ, ਜਿਹਨਾਂ ਨੂੰ ਐਲਾਨਨਾਮੇ ਦਾ ਨਾਂ ਦਿੱਤਾ। ਉਹਦੇ ਵਿੱਚ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਤੇ ਉਹ ਕਹਿੰਦੇ ਵੀ ਏਜੰਸੀਆਂ ਜਿਹੜਾ ਅਕਾਲੀ ਦਲ ਨੂੰ ਬਦਨਾਮ ਕਰ ਰਹੀਆਂ, ਪਹਿਲਾਂ ਕਮੇਟੀਆਂ ਤੋੜੀਆਂ ਸਾਡੀਆਂ ਦਿੱਲੀ, ਹਰਿਆਣਾ, ਹੁਣ ਅਕਾਲੀ ਦਲ ਤੋਂ ਜਿਹੜੀਆਂ ਸੰਸਥਾਵਾਂ ਖੋਹਣੀਆਂ ਚਾਹੁੰਦੀਆਂ। ਇਹ ਇਸ ਤੁਸੀਂ ਕਿਵੇਂ ਲੈਂਦੇ ਹੋ?
ਇਹਨਾਂ ਤੋਂ ਬਚਿਓ, ਨਾ ਤੇ ਸੰਘ ਇਹਨਾਂ ਤੋਂ ਵੱਖ ਹੈ, ਨਾ ਇਹ ਸੰਘ ਤੋਂ ਵੱਖ ਨੇ, ਇਕੱਠੇ ਹੀ ਨੇ। ਇਹ ਲੋਕਾਂ ਨੂੰ ਬੁੱਧੂ ਬਣਾ ਰਹੇ ਨੇ, ਚੋਣਾਂ ਤੋਂ ਬਾਅਦ ਫਿਰ ਇਕੱਠੇ ਹੋਣਗੇ, ਇਹ ਧਿਆਨ ਰੱਖਿਓ। ਔਰ ਇੱਕ ਬੰਨੇ ਇਹਨਾਂ ਦੀ ਬਣਦੀ ਨਹੀਂ ਬੀਜੇਪੀ ਸੰਘ ਨਾਲ, ਇਹ ਕਹਿ ਰਹੇ ਨੇ। ਦੂਸਰੇ ਪਾਸੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਜਿਹੜੀਆਂ ਨੇ ਪੰਦਰਾਂ ਸਾਲ ਤੋਂ ਹੋਈਆਂ ਹੀ ਨਹੀਂ, ਉਹ ਗੈਰ ਕਾਨੂੰਨੀ ਮੈਂਬਰ ਕਿਹਦੀ ਮਰਜ਼ੀ ਨਾਲ ਸ਼੍ਰੋਮਣੀ ਕਮੇਟੀ 'ਚ ਬੈਠੇ ਆ? ਉਹ ਤੇਰਾਂ ਤੇਰਾਂ ਸੌ ਕਰੋੜ ਦੇ ਬਜਟ ਕਿਹਦੀ ਅਰਬ ਦੇ ਬਜਟ ਕਿਹਦੀ ਮਰਜ਼ੀ ਨਾਲ ਪਾਸ ਹੋ ਰਹੇ ਨੇ? ਸੈਂਟਰ ਸਰਕਾਰ। ਉਹ ਬਾਕੀਆਂ ਦੇ ਪਿੱਛੇ ਈਡੀ ਪਾ ਰਹੀ ਹੈ। ਜਿਹੜੇ ਇਹਨਾਂ ਦੇ ਚੋਰ ਮੈਂਬਰ ਤੇ ਆ ਦੂਜੇ ਨੇ, ਉਹਨਾਂ ਮਗਰ ਈਡੀ ਹੁਣ ਤੱਕ ਕਿਉਂ ਨਹੀਂ ਪਈ? ਸਾਨੂੰ ਫੜਨ ਨੂੰ ਫਿਰਨਗੇ, ਇਹਨਾਂ ਨੂੰ ਨਹੀਂ ਪੁੱਛਣਗੇ।
ਭਾਜਪਾ ਆਗੂ ਨੇ ਕਿਹਾ ਜੀ ਗੁਰਦੇਵ ਸਿੰਘ ਕੌਂਕੇ ਦਾ ਜਿਹੜਾ ਕਤਲ ਦਾ ਇਨਸਾਫ ਆ, ਉਹ ਜੇ ਸਾਡੀ ਸਰਕਾਰ ਬਣਦੀ ਹੈ ਤਾਂ ਅਸੀਂ ਦਵਾਂਗੇ।
ਤੇ ਜਦੋਂ ਤੁਹਾਡੀ ਸਰਕਾਰ ਪੰਜ ਵਾਰੀ ਬਣੀ ਉਦੋਂ ਕਿੱਥੇ ਮਰ ਗਏ ਸੀ ਤੁਸੀਂ? ਸਰਕਾਰ ਨਾ ਬਣੀ ਹੁੰਦੀ ਤੇ ਤੁਹਾਡੇ ਤੇ ਭਰੋਸਾ ਕੀਤਾ ਜਾ ਸਕਦਾ ਸੀ। ਤੁਸੀਂ ਪੰਜ ਵਾਰੀ ਸਰਕਾਰ 'ਚ ਰਹਿ ਕੇ ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ, ਪੰਜਾਬ ਦੇ ਮਜ਼ਦੂਰ, ਪੰਜਾਬ ਦੇ ਮੁਲਾਜ਼ਮ ਡਾਂਗਾਂ ਨਾਲ ਛੱਲੀਆਂ ਵਾਂਗ ਕੁੱਟੇ ਆ, ਤੇ ਹੁਣ ਤੁਸੀਂ ਕਿਹੜੀ ਮੂੰਹ ਨਾਲ ਕਹਿ ਰਹੇ ਹੋ ਅਸੀਂ ਇਹ ਪੰਜਾਬ ਦੇ ਹੱਕ ਵਿੱਚ ਆ? ਇਹ ਤੇ ਪੰਜ ਵਾਰੀ ਵੇਖ ਲਿਆ ਲੋਕਾਂ ਨੇ, ਤੇ ਜੇ ਹੁਣ ਛੇਵੀਂ ਵਾਰੀ ਲੋਕ ਫਿਰ ਇਹਨਾਂ ਵੱਲ ਵੇਖਣਗੇ, ਫਿਰ ਪੰਜਾਬ ਨੂੰ ਵੱਡੀ ਕੋਈ ਸਜ਼ਾ ਮਿਲੀ ਹੋਈ ਹੈ ਵੀ ਉਹ ਭੁਗਤ ਰਹੇ ਨੇ, ਹੋਰ ਕੁਛ ਨਹੀਂ।
ਨਰਿੰਦਰ ਮੋਦੀ ਜਦੋਂ ਵੀ ਪੰਜਾਬ ਆਏ ਜਾਂ ਉੱਥੋਂ ਵੀ, ਉਹ ਪੰਜਾਬ ਨਾਲ ਤੇ ਖਾਸ ਕਰਕੇ ਸਿੱਖਾਂ ਨਾਲ ਬਹੁਤ ਜ਼ਿਆਦਾ ਮੋਹ ਦਿਖਾ ਰਹੇ ਆ ਸਾਰੇ ਗੱਲਾਂ ਦਾ।
ਹਾਂ, ਜੇ ਉਹਨਾਂ ਦਾ ਮੋਹ ਸਿੱਖਾਂ ਨਾਲ ਹੈ ਤੇ ਫਿਰ ਗੁਰਦੁਆਰੇ ਢੱਠਣੇ ਡਾਂਗਮਾਰ ਸਾਹਿਬ, ਉਦੋਂ ਬਾਅਦ ਪੰਜਾਬ ਦੇ ਕਿਸਾਨ ਸੱਤ ਸੌ ਮਾਰੇ ਨੇ, ਸਿੱਖਾਂ ਚੋਂ ਮਾਰੇ ਆ ਬਹੁਤ ਗਿਣਤੀ, ਤਰਿਆਨਵੇਂ ਫੀਸਦੀ ਕੁਰਬਾਨੀਆਂ ਸਾਡੀਆਂ ਸੀਗੀਆਂ। ਦਸ ਲੱਖ ਬੰਦਾ ਸੰਤਾਲੀ ਚ ਮਰ ਗਿਆ। ਕੀ ਸੰਤਾਲੀ ਦੀਆਂ ਚੀਜ਼ਾਂ ਸਾਨੂੰ ਮੋਦੀ ਸਰਕਾਰ ਨੇ ਦੇ ਦਿੱਤੀਆਂ? ਫਿਰ ਅਠੱਤਰ ਤੋਂ ਲੈ ਕੇ ਅੱਜ ਤੀਕਰ ਕੋਈ ਵੱਖਰੀ ਅਦਾਲਤ ਸਥਾਪਿਤ ਕਰਕੇ ਬੇਗੁਨਾਹ ਜਿਹੜੇ ਪੱਚੀ ਹਜ਼ਾਰ ਲਵਾਰਸ ਲਾਸ਼ਾਂ ਭਾਈ ਜਸਵੰਤ ਸਿੰਘ ਖਾਲੜਾ ਲੈ ਆਏ ਸੀ, ਕਿ ਮੋਦੀ ਸਰਕਾਰ ਨੇ ਉਹ ਕਮਿਸ਼ਨ ਕਾਇਮ ਕਰਕੇ ਸਜ਼ਾਵਾਂ ਦੇ ਦਿੱਤੀਆਂ? ਕਿ ਉੱਨੀ ਸੌ ਚੁਰਾਸੀ ਚ ਜਿਹੜੇ ਸਾਡੇ ਬੰਦੇ ਮਾਰ ਦਿੱਤੇ, ਅਕਾਲ ਤਖਤ ਸਾਹਿਬ ਤੋਂ ਹਟ ਕੇ ਉਨਤਾਲੀ ਗੁਰਦੁਆਰਿਆਂ 'ਚ ਜਿਹੜੇ ਉਹਨਾਂ ਨੇ ਅਟੈਕ ਕੀਤੇ, ਬੰਦੇ ਮਾਰੇ, ਮਹਾਰਾਜ ਤੇ ਹਮਲੇ ਕੀਤੇ, ਕੀ ਇਹਨਾਂ ਸਾਰਿਆਂ ਦਾ ਇਨਸਾਫ ਮੋਦੀ ਸਰਕਾਰ ਨੇ ਦੇ ਦਿੱਤਾ ਹੈ? ਇਹ ਤਾਂ ਖੂਨ ਪੀ ਰਹੇ ਨੇ ਸਾਡਾ, ਕਹਿ ਰਹੇ ਨੇ ਖੂਨ ਦਾ ਰਿਸ਼ਤਾ। ਇਹ ਕਿਹੜੇ ਖੂਨ ਦੇ ਰਿਸ਼ਤੇ ਦੀ ਤੁਸੀਂ ਗੱਲ ਕਰ ਰਹੇ ਹੋ? ਤੇ ਜੇ ਵਾਕਈ ਮੋਦੀ ਸਰਕਾਰ ਸਿੱਖਾਂ ਦੀ ਹਿਤੈਸ਼ੀ ਹੈ ਤੇ ਫਿਰ ਉੱਨੀ ਸੌ ਸੰਤਾਲੀ 'ਚ ਖੁਦ ਮੁਖਤਿਆਰੀ ਸੂਬਾ ਪੰਜਾਬ ਨੂੰ ਕਹਿਣ ਦੀ ਗੱਲ ਕਹੀ ਸੀ, ਉਹ ਕਿੱਥੇ ਹੈ ਤੁਹਾਡੇ ਉੱਨੀ ਸੌ ਸੰਤਾਲੀ ਦੇ? ਕਰੋ ਨਾ ਪੂਰੇ, ਪੂਰੇ ਕਰ ਦਿੰਦੇ ਤੇ ਸ਼ਾਇਦ ਅਸੀਂ ਸੋਚਦੇ। ਜਦੋਂ ਹਰ ਗੱਲ ਸਾਡੇ ਖਿਲਾਫ ਗਈ ਹੈ, ਜੰਮੂ ਦੇ ਵਿੱਚ ਪੰਜਾਬੀ ਮੋਦੀ ਸਰਕਾਰ ਨੇ ਬੰਦ ਕੀਤੀ ਹੈ, ਹਰਿਆਣੇ 'ਚ ਬੰਦ ਕੀਤੀ ਹੈ, ਪੰਜਾਬ 'ਚ ਤੁਸੀਂ ਬੰਦ ਕਰਾਉਣ ਨੂੰ ਫਿਰ ਰਹੇ ਹੋ। ਪੰਜਾਬੀ ਦੀ ਪਲੇਟ ਲਿਖ ਕੇ ਮੈਂ ਗੱਡੀ ਸੜਕ ਤੇ ਲੈ ਜਾਵਾਂ, ਇਹਨਾਂ ਦੀ ਪੁਲਿਸ ਇਹ ਸਾਡਾ ਚਲਾਨ ਕੱਟ ਦਿੰਦੀ ਹੈ। ਪੰਜਾਬ ਦੇ ਮੁੰਡੇ ਮਰਵਾਉਣੇ ਹੋਣ ਤੇ ਪੰਜਾਬ ਦੀ ਪੁਲਿਸ, ਮੋਦੀ ਨੇ ਪੰਜਾਬ ਆਉਣਾ ਹੋਵੇ ਤੇ ਗੁਜਰਾਤ ਦੀ ਪੁਲਿਸ। ਤੁਹਾਨੂੰ ਤੇ ਸਾਡੇ ਤੇ ਭਰੋਸਾ ਹੀ ਹੈ ਨਹੀਂ। ਤੁਸੀਂ ਕਿਹੜੇ ਬੰਨਿਓ ਕਹਿ ਰਹੇ ਹੋ ਕਿ ਸਾਡੀ ਤੇ ਹੀ ਇੱਕ ਪਾਸੇ ਹੈ? ਇਸ ਲਈ ਇਹ ਗੱਲਾਂ ਗੁੰਮਰਾਹ ਕੁੰਨ ਨੇ, ਸੁਚੇਤ ਹੋਣ ਦੀ ਲੋੜ।
ਸਾਲ ਮਨਾਇਆ ਜਾਂਦਾ ਜੀ, ਤੀਜਾ ਘੱਲੂਘਾਰੇ ਦਾ ਨਾਮ ਦਿੰਦੇ ਆਪਾਂ ਉੱਨੀ ਸੌ ਚੁਰਾਸੀ। ਇਹਦੇ 'ਚ ਹਮੇਸ਼ਾ ਕਿਹਾ ਜਾਂਦਾ ਵੀ ਜਿਹੜੀ ਹਿੰਦ ਹਕੂਮਤ ਜਾਂ ਕਾਂਗਰਸ ਸਰਕਾਰ ਨੇ ਹਮਲਾ ਕਰਾਇਆ, ਪਰ ਬੀਜੇਪੀ ਨੇ ਵੀ, ਅਟਲ ਬਿਹਾਰੀ ਵਾਜਪਾਈ ਨੇ ਸਾਰੇ ਉਹ ਕਿਹਾ, ਅਹ ਜਿਹੜਾ ਮਾਰਚ ਕੀਤਾ ਵੀ ਇੱਥੇ ਫੌਜ ਭੇਜੀ ਛੇ ਮਹੀਨੇ ਪਹਿਲਾਂ ਹਮਲਾ ਹੋਇਆ ਸੀ, ਅਕਾਲੀ ਦਲ ਨੇ ਇਹਨੇ ਚਿੱਠੀਆਂ ਲਿਖੀਆਂ, ਉਹ ਸਾਰਾ ਕੀ ਆ ਵੀ ਇਕੱਲਾ ਕਾਂਗਰਸ ਨੂੰ ਟਾਰਗੇਟ।
ਹਾਂ, ਹੁਣ ਜਿਹੜੀ ਹਾਂ ਹੁਣ ਜਿਹੜੀ ਜੀ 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 ਹੁਣ ਜਿਹੜੀ ਹੁਣ ਜਿਹੜੀ ਬਾਦਲ ਕੇ ਹਰ ਚੌਂਕ 'ਚ ਢੱਠੇ ਅਕਾਲ ਤਖਤ ਦੀ ਫੋਟੋ ਲਾ ਕੇ ਗੰਦੀ ਰਾਜਨੀਤੀ ਖੇਡ ਰਿਹਾ। ਪਹਿਲਾਂ ਅਕਾਲ ਤਖਤ ਇਹਨਾਂ ਨੇ ਢੁਆਇਆ, ਹੁਣ ਅਕਾਲ ਤਖਤ ਸਾਹਿਬ ਢੱਠੇ ਦੀਆਂ ਫੋਟੋਆਂ ਲਾ ਕੇ ਕੀ ਦੱਸਣਾ ਚਾਹੁੰਦੇ? ਕਾਂਗਰਸ ਨੇ ਅਟੈਕ ਕੀਤਾ ਹੈ, ਇੰਦਰਾ ਗਾਂਧੀ ਨੇ ਅਕਾਲ ਤਖਤ ਢੁਆਇਆ ਹੈ, ਮੰਨ ਲਿਆ। ਇੰਦਰਾ ਗਾਂਧੀ ਨੂੰ ਚਿੱਠੀਆਂ ਕਿਹਨੇ ਲਿਖੀਆਂ ਸੀ? ਅਕਾਲੀ ਦਲ ਨੇ, ਉਹ ਵੀ ਇਹਦੇ 'ਚ ਛਾਪ ਦਿਓ। ਤੇ ਜਿਹੜੇ ਬੀਜੇਪੀ ਲੀਡਰਾਂ ਨੇ ਅਕਾਲ ਤਖਤ ਤੇ ਅਟੈਕ ਕਰਨ ਵਾਲੇ ਮਾਰਚ ਕੱਢੇ ਸੀ, ਉਹ ਵੀ ਛਾਪ ਦਿਓ। ਫਿਰ ਤੇ ਮੰਨੀਆਂ ਕਿ ਤੁਸੀਂ ਵਾਕਈ ਕੋਈ ਮੱਸਿਆ ਨਹਾ ਆਏ ਹੋ ਤੇ ਪਵਿੱਤਰ ਹੋ ਗਏ ਹੋ। ਤੇ ਜੇ ਬਾਕੀ ਗੱਲਾਂ ਲੁਕਾ ਕੇ ਤੇ ਤੁਸੀਂ ਉਹ ਦੂਜੀ ਕਰ ਰਹੇ ਹੋ ਤੇ ਗੰਦੀ ਰਾਜਨੀਤੀ ਹੈ। ਇਹਦੇ ਤੋਂ ਪੰਜਾਬ ਦੇ ਲੱਗਦਾ ਵੀ ਖਾਸ ਕਰਕੇ ਨੌਜਵਾਨੀ ਹੁਣ ਪੰਥ ਦੇ ਨਾਂ ਤੇ, ਸ਼ਹੀਦਾਂ ਦੇ ਨਾਂ ਤੇ ਗੁੰਮਰਾਹ ਨਹੀਂ ਹੋਏਗੀ, ਮੁਆਵਜ਼ਿਆਂ ਦੀ ਥਾਂ ਇਨਸਾਫ ਲਈ ਲੜੇਗੀ। ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਹਿਣਾ ਇਹ ਸਾਡੇ ਵਾਸਤੇ ਜ਼ਰੂਰੀ ਹੋ।